ਪ੍ਰੋਬਲਮ ਪਹਿਲਾਂ ਫੀਮੇਲਸ ਜ਼ਿਆਦਾ ਸੀ ਅੱਜ ਕੱਲ ਮੇਲਸ ਚ ਵੀ ਇਹ ਪ੍ਰੋਬਲਮ ਹੈ ਤਾਂ ਚਾਂਸਸ ਆਫ ਮਿਸਕਾਰੇਜ ਅਬੋਰਸ਼ਨਸ ਇਹ ਵੀ ਸਾਰੀਆਂ ਆਈਵੀਐਫ ਦੇ ਥਰੂ ਕੱਪ ਹੁੰਦੀਆਂ ਆ ਐਸ ਪਰ ਸਟੈਂਡਰਡਸ ਹੋ ਰਿਹਾ ਹੈ ਤਾਂ 70 ਤੋਂ 80% ਸਕਸੈਸ ਰੇਟ ਅਸੀਂ ਅੱਜ ਦੇ ਟਾਈਮ ਚ ਆਈਵੀਐਫ ਕੋਟ ਕਰ ਸਕਦੇ ਹਾਂ ਨਮਸਕਾਰ ਸਤਿ ਸ਼੍ਰੀ ਅਕਾਲ ਮੈਂ ਕਰਨ ਹੰਡਰ ਨਿਊਜ਼ 24 ਅੰਗਰੇਜ਼ਰ ਪੰਜਾਬ ਤੋਂ ਤੁਹਾਡਾ ਸਵਾਗਤ ਕਰ ਰਿਹਾ ਜਿਵੇਂ ਕਿ ਸਿਹਤ ਦੇ ਵੱਖਰੇ ਵੱਖਰੇ ਮੁੱਦਿਆਂ ਤੇ ਅਸੀਂ ਵੱਖਰੇ ਵੱਖਰੇ ਹਰ ਇੱਕ ਸਿਹਤ ਦੀ ਜਾਣਕਾਰੀ ਲੈ ਕੇ ਤੁਹਾਡੇ ਰਾਵੀ ਹਾਜ਼ਰ ਹੁੰਨੇ ਆ ਅੱਜ ਅਸੀਂ ਇੱਕ ਬਹੁਤ ਜ਼ਰੂਰੀ ਸਿਹਤ ਦੀ ਜਾਣਕਾਰੀ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਆ ਅੱਜ ਅਸੀਂ ਹਾਂ ਬਟਾਲਾ ਰੋਡ ਤੇ ਸਿਮਰਨ ਆਈਵੀਐਫ ਸਾਡੇ ਨਾਲ ਕਾਬਿਲ ਡਾਕਟਰ ਮੌਜੂਦ ਨੇ ਗੋਰਸਿੰਘਨ ਤਾਰੀਵਾਲ ਜੀ ਡਾਕਟਰ ਸਾਹਿਬ ਤੁਹਾਡਾ ਸਵਾਗਤ ਹੈ ਇਹਨਾਂ ਨਾਲ ਇੱਕ ਬਹੁਤ ਹੀ ਜ਼ਰੂਰੀ ਮੁੱਦੇ ਤੇ ਅਸੀਂ ਅੱਜ ਗੱਲ ਕਰਨ ਜਾ ਰਹੇ ਆ ਇਨਫਰਟੀਲਿਟੀ ਦਾ ਮੀਂ ਸੰਤਾਨਤਾ ਦਾ ਮੁੱਦਾ ਡਾਕਟਰ ਸਾਹਿਬ ਦੱਸੋ ਕਿ ਤੁਸੀਂ ਮੀਂ ਸੰਤਾਨਤਾ ਕੀ ਹੁੰਦੀ ਹੈ ਇਨਫਰਟੀਲਿਟੀ ਦੇਖੋ ਇਨਫਰਟੀਲਿਟੀ ਇੱਕ ਮੈਡੀਕਲ ਪ੍ਰੋਬਲਮ ਹੈ ਜਿਹੜੀ ਇੱਕ ਕਪਲ ਨੂੰ ਹੋ ਸਕਦੀ ਹੈ ਹਨਾ ਸੋ ਇਹਦੇ ਵਿੱਚ ਇਨਫਰਟੀਲਿਟੀ ਦਾ ਮਤਲਬ ਹੈ ਕਿ ਪਾਰਟਨਰ ਦੋਨੋਂ ਕਪਲ ਹੈ ਜਿਹਦੇ ਵਿੱਚ ਕੋਈ ਵੀ ਇੱਕ ਪਾਰਟਨਰ ਅਫੈਕਟਡ ਹੋ ਸਕਦਾ ਹੈ ਸੋ ਜਦੋਂ ਅਸੀਂ ਦੇਖਦੇ ਹਾਂ ਕਿ ਇੱਕ ਕਪਲ ਦੀ ਮੈਰਿਜ ਹੋਈ ਹੈ ਐਂਡ ਇੱਕ ਸਾਲ ਹੋ ਗਿਆ ਹੈ 1 ਇਅਰ ਹੋ ਗਿਆ ਹੈ ਤੇ ਆਪਣੇ ਆਪ ਨੈਚੁਰਲੀ ਕਨਸੀਵ ਨਹੀਂ ਕਰ پا ਰਹੇ ਹੈ ਤੇ 1 ਇਅਰ ਦੇ ਪੀਰੀਅਡ ਨੂੰ ਅਸੀਂ ਇੱਕ ਬੇਸਿਕ ਪੀਰੀਅਡ ਲੈ ਕੇ ਚੱਲਦੇ ਹਾਂ ਕਿ 1 ਇਅਰ ਦੇ ਵਿੱਚ ਵਿੱਚ ਜੇ ਕਨਸੈਪਸ਼ਨ ਨਹੀਂ ਹੋ ਰਹੀ ਤਾਂ ਅਸੀਂ ਫਿਰ ਉਹਨਾਂ ਨੂੰ ఎవਾਲਿਊਸ਼ਨ ਸ਼ੁਰੂ ਕਰਦੇ ਹਾਂ ਤੇ ਅਸੀਂ ਉਹਨਾਂ ਨੂੰ ਕਹਿ ਸਕਦੇ ਹਾਂ ਕਿ ਇਨਫਰਟੀਲਿਟੀ ਦੀ ਪ੍ਰੋਬਲਮ ਉਹ ਫੇਸ ਕਰ ਰਹੇ ਨੇ ਜੇ ਉਹਨਾਂ ਨੇ ਕੋਈ ਪ੍ਰੀਕਾਸ਼ਨ ਵਗੈਰਾ ਯੂਜ਼ ਨਹੀਂ ਕੀਤੀ ਤੇ ਜੇ ਕਪਲ ਦੀ ਏਜ 35 ইয়ার্স ਤੋਂ ਜ਼ਿਆਦਾ ਹੈ ਕਿਉਂਕਿ ਅੱਜਕੱਲ ਜ਼ਿਆਦਾ ਮੈਰਿਜ ਦੀ ਏਜ ਥੋੜੀ ਜਿਹੀ ਲੇਟ ਹੋ ਗਈ ਹੈ ਤਾਂ ਜੇ ਜੇ ਤੁਹਾਡੀ 35 ইয়ার্স ਤੋਂ ਜ਼ਿਆਦਾ ਹੈ ਤਾਂ ਫਿਰ 6 ਮੰਥਸ ਆਫ ట్రাইং ਐਂਡ ਕੋਈ ਰਿਜ਼ਲਟ ਨਹੀਂ ਆ ਰਿਹਾ কনਸੈਪਸ਼ਨ ਨਹੀਂ ਹੋ ਰਹੀ ਤਾਂ ਉਦੋਂ ਵੀ ਅਸੀਂ ਉਹਨਾਂ ਨੂੰ ਇਸ ਵਿੱਚ ਪਾ ਲੈਨੇ ਆ ਕਿ ਹਾਂਜੀ ਕੋਈ ਪ੍ਰੋਬਲਮ ਹੋ ਸਕਦੀ ਹੈ ਸੋ ਅਸੀਂ ਇਹਦੀ ਇਵੈਲੂਏਸ਼ਨ ਸ਼ੁਰੂ ਕਰ ਸਕਦੇ ਹਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਜਿਸ ਤਰ੍ਹਾਂ ਅੱਜਕੱਲ ਕਪਲ ਸੋਚਦੇ ਆ ਕਿ ਪਹਿਲੇ ਕੰਮਕਾਰ ਸੈਟ ਕਰ ਲਿਏ ਜਾਂ ਆਪਣੀ ਜੋਬ ਨੂੰ ਰਿਗਾਰਡਿੰਗ ਅਸੀਂ ਜ਼ਿੰਦਗੀ ਚ ਸக்ஸੈਸ ਹੋ ਜਾਈਏ ਫਿਰ ਉਸ ਤੋਂ ਬਾਅਦ ਫੈਮਿਲੀ ਪਲਾਨਿੰਗ ਕਰਾਂਗੇ ਉਸ ਦੇ ਵਿੱਚ ਜਦੋਂ ਅਸੀਂ ਲੇਟ ਹੋ ਜਾਂਦੇ ਆ ਤੇ ਫਿਰ ਇਹ ਪ੍ਰੋਬਲਮ ਸਾਨੂੰ ਫੇਸ ਕਰਨੀ ਪੈ ਸਕਦੀ ਹੈ ਹਾਂ ਇਹ ਪ੍ਰੋਬਲਮ ਦੇਖੋ ਪਹਿਲਾਂ ਇਹ ਪ੍ਰੋਬਲਮ ਜਨਰਲੀ ਸੋਸਾਇਟੀ ਚ ਘਟ ਸੀ ਕਿਉਂਕਿ ਏਜ ਆਫ ਮੈਰਿਜ ਘਟ ਸੀਗੀ ਹੁਣ ਏਜ ਆਫ ਮੈਰਿਜ ਇੱਕ ਸੋਸਾਇਟੀ ਚ ਵੈਸੇ ਹੀ ਇਨਕਰੀਜ਼ ਹੋ ਗਈ ਹੈ so that is why one of the major reason we a problem the is karke hai ke jado assi career set karde ha sara kuch apna koi business set kar le kuch karde karde ik thoda level body da stress level bhi us level te aa janda early age tusi zyada relaxed hunde ho tho nahi pata ke thoda inna koi oh ja tension wala koi system nahi jime jime age vadhi jandi hai jime jime tusi professionally upar jande rehnde ho to thoda stress ਔਰ ਕਈ ਸਾਰੇ ਫੈਕਟਰਸ ਨਾਲ ਐਡ ਅਪ ਹੋਣ ਲੱਗ ਜਾਂਦੇ ਜਿਹੜੇ ਕਿ ਸਾਰੇ ਫੈਕਟਰਸ ਇਹ ਇਨਫਰਟੀਲਿਟੀ ਦੇ ਕੌਜ਼ਸ ਹੋ ਸਕਦੇ ਆ ਤੇ ਖਾਸ ਕਰਕੇ ਲੜਕੀਆਂ ਦੇ ਵਿੱਚ ਪ੍ਰੈਗਨੈਂਸੀ ਨੂੰ ਲੈ ਕੇ ਕਿਹੜੀ ਕਿਹੜੀ ਦਿੱਕਤਾਂ ਆਉਂਦੀਆਂ ਨੇ ਅ ਦੇਖੋ ਲੜਕੀ ਜਿਹੜੀ ਹੈਗੀ ਹੈ ਉਹਦੇ ਵਿੱਚ ਅ ਅੱਜਕੱਲ ਜੋਸੀਂ ਮੇਨ ਦੇਖ ਰਹੇ ਆ ਕਿ ਪ੍ਰੋਬਲਮ ਪਹਿਲਾਂ ਫੀਮੇਲਸ ਜ਼ਿਆਦਾ ਸੀ ਅੱਜਕੱਲ ਮੇਲਸ 'ਚ ਵੀ ਉਨੀ ਹੀ ਪ੍ਰੋਬਲਮ ਹੈ ਸੋ ਕਨਸੀਵ ਕਰਨ ਦੇ ਵਿੱਚ ਏਵੈਲੂਏਸ਼ਨ ਪਹਿਲਾ ਅਸੀਂ ਕੀ ਹੁੰਦਾ ਸੀਗਾ ਕਿ ਪਹਿਲਾ ਹਮੇਸ਼ਾ ਇੱਕ ਲੇਡੀ ਨੂੰ ਲਿਆਇਆ ਜਾਂਦਾ ਹੈ ਕੇ ਦੀ ਵੈਲੂਏਸ਼ਨ ਕਰਨੀ ਸ਼ੁਰੂ ਕਰੋ ਕਿ ਪ੍ਰੈਗਨਨਸੀ ਨਹੀਂ ਹੋ ਰਹੀ ਪਰ ਅਸੀਂ ਅੱਜ ਕੱਲ ਕਪਲ ਦੀ ਵੈਲੂਏਸ਼ਨ ਹੀ ਸ਼ੁਰੂ ਕਰਦੇ ਹਾਂ ਕਿਉਂਕਿ ਅਸੀਂ ਦੇਖ ਰਿਹਾ ਕਾਮਨਲੀ ਕਈ ਵਾਰੀ ਜ਼ਿਆਦਾ ਕਾਮਨ ਪ੍ਰੋਬਲਮ ਮੇਲਸ ਚ ਆ ਰਹੀ ਹੈ ਜੀ ਜੀ ਮਤਲਬ ਇਸ ਸਮਾਜਿਕ ਧਾਰਨਾ ਨੂੰ ਅਸੀਂ ਖਤਮ ਕਰੀਏ ਕਿ ਜੀ ਇਹ ਖਾਲੀ ਲੜਕੀਆਂ ਦੇ ਵਿੱਚ ਪ੍ਰੋਬਲਮ ਹੋ ਸਕਦੀ ਹੈ ਇਹਦੇ ਵਿੱਚ ਮੇਲ ਵੀ ਜ਼ਿੰਮੇਦਾਰ ਹੋ ਸਕਦਾ ਹੈ ਮੇਲ ਵੀ ਪ੍ਰੋਬਲਮ ਹੋ ਸਕਦੀ ਹੈ ਸੋ ਫੀਮੇਲ ਦੀ ਤਾਂ ਚਲੋ ਵੈਲੂਏਸ਼ਨ ਹੋਣੀ ਹੋਣੀ ਹੈ ਨਾਲ ਮੇਲ ਦਾ ਨਾਲ ਵੈਲੂਏਸ਼ਨ ਹੋਣੀ ਹੋ ਜ਼ਰੂਰੀ ਹੈ ਡਾਕਟਰ ਸਾਹਿਬ ਜਦੋਂ ਇੱਕ ਕਪਲ ਤੁਹਾਡੇ ਕੋਲ ਆਉਂਦਾ ਹੈ ਇਹ ਕਹਿੰਦਾ ਕਿ ਅਸੀਂ ਠੀਕ ਹੈ ਸਾਡੀ ਸ਼ਾਦੀ ਨੂੰ 1 ਸਾਲ ਹੋ ਗਿਆ ਜਾਂ ਇੰਨਾ ਟਾਈਮ ਬੀਤ ਗਿਆ ਹੈ ਔਰ ਅਸੀਂ ਇੱਕ ਫੈਮਿਲੀ ਪਲਾਨਿੰਗ ਕਰਨਾ ਚਾਹੁੰਦੇ ਹਾਂ ਔਰ ਬੇਬੀ ਕਨਸੀਵ ਕਰਾਜੇ ਸਾਨੂੰ ਦਿੱਕਤ ਆ ਰਹੀ ਹੈ ਉਹ ਅਸੀਂ ਪ੍ਰੋਸੀਜਰ ਫਿਰ ਕਿਸ ਤਰ੍ਹਾਂ ਸ਼ੁਰੂ ਕਰਦੇ ਹਾਂ ਕੀ ਡਾਇਗਨੋਸ ਕਰਦੇ ਹਾਂ ਨਾਲ ਵਿੱਚ देखो पहला असी बेसिक सारी इन्वेस्टिगेशन तो असी शुरू करदे हां के लेडी द फीमेल ਦੇ ਵਿੱਚ ਪਹਿਲਾ ਉਹਦੇ ਸਾਈਕਲ ਦੀ ਸਾਰੀ ਹਿਸਟਰੀ ਲਈ ਜਾਂਦੀ ਆ ਉਹ ਸਾਨੂੰ ਕਾਫੀ ਹੱਦ ਤੱਕ ਉਹਦੇ ਹਾਰਮੋਨਸ ਬਾਰੇ ਦੱਸ ਦਿੰਦੀ ਹੈ ਕਿ ਜੇ ਉਹਦਾ ਸਾਰਾ ਸਾਈਕਲ ਵਗੈਰਾ ਠੀਕ ਹੈ ਉਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਤਾਂ ਹਾਰਮੋਨਲੀ ਗ੍ਰੋਸਲੀ ਜਿਹੜੀ ਲੇਡੀ ਉਹ ਠੀਕ ਹੈ ਫਿਰ ਉਹਦੇ ਬੇਸਿਕ ਟੈਸਟ ਹੁੰਦੇ ਨੇ ਅਸੀਂ ਕੁਝ ਉਹਨਾਂ ਦੇ ਹਾਰਮੋਨ ਬੇਸਿਕ ਵਾਲੇ ਟੈਸਟ ਕਰਾਣੇ ਆ ਤੇ ਇੱਕ ਅਲਟਰਾਸਾਉਂ ਕਰਕੇ ਦੇਖਦੇ ਆ ਕਿ ਯੂਟਰਸ ਤਾਂ ਨਹੀਂ ਕੋਈ ਪ੍ਰੋਬਲਮ ఓਵਰੀਜ਼ ਜਿਹੜੀਆਂ ਨੇ ਉਹ ਫੰਕਸ਼ਨ ਠੀਕ ਕਰ ਰਹੀਆਂ ਨੇ ਸੋ ਇਹ ਸਾਰੀ ਬੇਸਿਕ ਜੀ ਇਕਵੈਲੂਏਸ਼ਨ ਇੱਕ ਫੀਮੇਲ ਚ ਹੁੰਦੀ ਹੈ ਉਹਦੀ ਹਿਸਟਰੀ ਤੇ ਉਹਦੇ ਬੇਸਿਕ ਟੈਸਟ ਜਿਹੜਾ ਮੇਲ ਹੈ ਮੇਲ ਦੀ ਉਹ ਉਹਦਾ ਇੱਕ ਬੇਸਿਕ ਸੀਮਨ ਅਨਾਲਿਸਿਸ ਟੈਸਟ ਉਹ ਕਰਨਾ ਜ਼ਰੂਰੀ ਹੈ ਦੇਖਣ ਵਾਸਤੇ ਕਿਉਂਕਿ ਉਹਦੇ ਅਸਲ ਚ ਮੇਲ ਨੂੰ ਕੋਈ ਸਿੰਪਟਮ ਨਹੀਂ ਆਣੇ ਫੀਮੇਲ ਨੂੰ ਤਾਂ ਹਾਰਮੋਨਲ ਜਾਂ ਕੋਈ ਵੀ ਪ੍ਰੋਬਲਮ ਦੇ ਸਿੰਟਮਸ ਕਈ ਵਾਰੀ ਦਿਖ ਜਾਂਦੇ ਮੇਲਸ ਨੂੰ ਉਹ ਨਹੀਂ ਦਿਖਦੇ ਸੋ ਇੱਕ ਬੇਸਿਕ ਸੀਮਨ ਅਨਾਲਿਸਿਸ ਟੈਸਟ ਜਿਹੜਾ ਹੈ ਉਹ ਮੇਲ ਦੇ ਵਿੱਚ ਉਹ ਅਸੀਂ ਪਹਿਲਾਂ ਕਰਕੇ ਦੇਖਦੇ ਤੇ ਜੇ ਅਸੀਂ ਮਤਲਬ ਪਹਿਲੇ ਡਾਇਗਨੋਸ ਕਰਕੇ ਨੋਰਮਲ ਪ੍ਰੋਸੀਜਰ ਦੇ थ्रू ਅਗਰ ਕੰਸੀਵ ਨਹੀਂ ਕਰ ਪੰਦੇ ਫਿਰ ਇੱਕ ਕਪਲ ਸੋਚਦਾ ਕਿ ਹੋਣਾ ਸਾਨੂੰ ਆਈਵੀਐਫ ਵੱਲ ਜਾਈਏ ਤੇ ਆਈਵੀਐਫ ਦਾ ਕੀ ਪ੍ਰੋਸੀਜਰ ਹੈ ਫਿਰ ਕਪਲ ਵਸਤੇ ਉਹ ਕਿਸ ਤਰ੍ਹਾਂ ਉਹਨਾਂ ਨੂੰ ਮਾਪੇ ਬਣਾਉਣ ਵਿੱਚ ਸਹਾਇਤਾ ਕਰਦਾ ਦੇਖੋ ਆਈਵੀਐਫ ਜਿਹੜਾ ਪ੍ਰੋਸੀਜਰ ਹੈ ਹਲੇ ਵੀ ਇਹ ਇੱਕ ਲਾਸਟ ਐਂਡ ਤੇ ਅਸੀਂ ਉਹਨੂੰ ਪੇਸ਼ੈਂਟ ਨੂੰ ਐਡਵਾਈਸ ਕਰਦੇ ਜਦੋਂ ਅਸੀਂ ਦੇਖ ਰਹੇ ਹਾਂ ਕਿ ਨੈਚੁਰਲੀ ਅੰਦਰ ਕੰਸੈਪਸ਼ਨ ਨਹੀਂ ਹੋ ਪਾਰੀ ਕਈਆਂ ਦੇ ਤਾਂ ਕੋਈ ਰੀਜ਼ਨ ਨਿਕਲ ਆਂਦਾ ਹੈ ਟੈਸਟਾਂ ਦੇ ਵਿੱਚ ਕਈਆਂ ਦੇ ਵਿੱਚ ਕੋਈ ਰੀਜ਼ਨ ਵੀ ਨਹੀਂ ਨਿਕਲਦਾ ਸਬ ਟੈਸਟ ਅਸੀਂ ਕਰਾ ਲਨੇ ਆ ਪਰ ਨਾਰਮਲੀ ਪ੍ਰੈਗਨਨਸੀ ਨਹੀਂ ਹੋ ਪਾ ਰਹੀ ਸੋ ਉਹ ਵੀ ਇੱਕ ਇੰਡੀਕੇਸ਼ਨ ਬਣ ਜਾਂਦੀ ਆਈਵੀਐਫ ਕੇ ਨੈਚੁਰਲ ਕਨਸੈਪਸ਼ਨ ਜੇ ਤੁਹਾਡੀ ਅੰਦਰ ਐਗ ਤੇ ਸਪਰਮ ਦਾ ਮਿਲਨ ਨਹੀਂ ਹੋ ਰਿਹਾ ਕਨਸੈਪਸ਼ਨ ਨਹੀਂ ਹੋ ਰਹੀ ਫਿਰ ਇਹ ਜਿਹੜਾ ਆਈਵੀਐਫ ਹੈ ਆਈਵੀਐਫ ਹੁੰਦਾ ਇਨ ਵਿਟ੍ਰੋ ਫਰਟੀਲਾਈਜੇਸ਼ਨ ਮਤਲਬ ਅਸੀਂ ਉਹੀ ਸਾਰਾ ਪ੍ਰੋਸੈਸ ਜੋ ਲੇਡੀ ਦੇ ਅੰਦਰ ਬਾਡੀ ਦੇ ਵਿੱਚ ਹੁੰਦਾ ਹੈ ਉਹ ਅਸੀਂ ਉਹਨੂੰ ਸਾਰਾ ਬਾਹਰ ਰੈਪਲੀਕੇਟ ਕਰਦੇ ਹਾਂ ਆਰਟੀਫੀਸ਼ੀਅਲੀ ਇਸ ਕਰਕੇ ਉਹਨੂੰ ਏ ਆਰਟੀਵੀ ਕਹਿੰਦੇ ਆਰਟੀਫੀਸ਼ੀਅਲ ਰਿਪਰੋਡਕਟ ਰਿਪਰੋਡਕਸ਼ਨ ਇਹ ਸਾਰਾ ਅਸੀਂ ਬਾਹਰ ਕਰਕੇ ਫਿਰ ਲੇਡੀ ਦੇ ਵਿੱਚ ਅਸੀਂ ਰੱਖਦੇ ਹਾਂ ਸੋ ਜਿਹੜੇ ਫੈਕਟਰਸ ਐ ਉਹ ਆਈਵੀਐਫ ਦੀ ਇੰਡੀਕੇਸ਼ਨਸ ਬਹੁਤ ਸਾਰੀਆਂ ਹੁੰਦੀਆਂ ਆ ਮੇਨ ਰੀਜ਼ਨ ਜਿਹੜੀਆਂ ਕਾਮਨ ਰੀਜ਼ਨਸ ਐ ਕਿ ਤੁਹਾਡਾ ਐਗ ਪ੍ਰੋਬਲਮ ਐ ਐਗ ਨੈਚੁਰਲੀ ਪ੍ਰੋਪਰ ਨਹੀਂ ਬਣ ਰਿਹਾ ਸੋ ਆਈਵੀਐਫ ਦੇ ਵਿੱਚ ਅਸੀਂ ਤੁਹਾਡੇ ਐਗ ਜਿਹੜੇ ਨੇ ਉਹਨਾਂ ਨੂੰ ਪਹਿਲਾ ਐਗ ਬਣਾ ਕੇ ਉਹਦੇ ਚੋ ਬੈਸਟ ਕੁਆਲਿਟੀ ਐਗਸ ਕੱਢ ਕੇ ਉਹਦੇ ਨਾਲ ਅਸੀਂ ਥੋੜਾ ਟਰੀਟਮੈਂਟ ਅੱਗੇ ਸ਼ੁਰੂ ਕਰਦੇ ਆ ਜਾਂ ਨੈਕਸਟ ਆ ਜਾਂਦੀ ਕਿਸੇ ਦੀ ਟਿਊਬ ਚ ਪ੍ਰੋਬਲਮ ਹੈ ਟਿਊਬਾ ਬੰਦ ਹੈ ਕਾਮਨ ਇਸ਼ੂ ਹੈ ਟਿਊਬਾ ਬੰਦ ਹੈ ਜੇ ਟਿਊਬਾ ਬੰਦ ਹੈ ਇਹਦਾ ਮਤਲਬ ਇੱਕ ਤੇ ਸਪਰਮ ਦੇ ਮਿਲਣ ਦਾ ਰਸਤਾ ਹੀ ਬੰਦ ਹੈ ਅੰਦਰ ਸੋ ਜੇ ਰਸਤਾ ਹੀ ਬੰਦ ਹੈ ਤਾਂ ਫਿਰ ਉਹਦੇ ਵਾਸਤੇ ਸਾਨੂੰ ਕੋਈ ਆਲਟਰਨੇਟਿਵ ਕਰਨਾ ਹੀ ਪੈਣਾ ਉਹਨੂੰ ਅਸੀਂ ਆਈਵੀਐਸ ਕਹਿੰਦੇ ਆ ਸੋ ਨੇਚਰਲੀ ਪ੍ਰੈਗਨancies ਉਹ پکڑ ਨਹੀਂ ਰਹੀ ਜਾਂ ਨੈਚੁਰਲ ਪ੍ਰੈਗਨancies ਹੋਈ ਜਾ ਰਹੀਆਂ ਨੇ ਕੰਟੀਨਿਊ ਨਹੀਂ ਹੋ ਰਹੀਆਂ ਤੇ ਅਸੀਂ ਸੋਚ ਰਹੇ ਹਾਂ ਕਿ ਸ਼ਾਇਦ ਜਿਹੜਾ ਐਮਬ੍ਰਿਓ ਜਾਂ ਬੱਚਾ ਜਿਹੜਾ ਅੰਦਰ ਬਣ ਰਿਹਾ ਉਹਦੇ ਵਿੱਚ ਕੋਈ ਪ੍ਰੋਬਲਮ ਹੈ ਸੋ ਉਹਦੇ ਵਿੱਚ ਵੀ ਅਸੀਂ ਪਹਿਲਾਂ ਉਹਨੂੰ ਟੈਸਟ ਕਰਕੇ ਬਾਹਰ ਐਮਬ੍ਰਿਓ ਨੂੰ ਹੈਲਦੀ ਐਮਬ੍ਰਿਓ ਦੇ ਅੰਦਰ ਪਾਵਾਂਗੇ ਤਾਂ ਚਾਂਸਸ ਆਫ ਮਿਸਕਾਰੇਜ ਅਬੋਰਸ਼ਨਸ ਇਹ ਵੀ ਸਾਰੀਆਂ ਆਈਵੀਐਫ ਦੇ ਥਰੂ ਘਟ ਜਾਂਦੀਆਂ ਤੇ ਜੋ ਕਿ ਸਮਾਜ ਵਿੱਚ ਕੁਝ ਧਾਰਨਾ ਹੈ ਕਿ ਇਹਦੇ ਨਾਲ ਕੁਝ ਲੇਡੀਜ਼ ਦੀ ਸਿਹਤ ਨੂੰ ਕੋਈ ਖਰਾਬੀ ਹੁੰਦੀ ਹੈ ਇਹੋ ਜੀ ਕੋਈ ਗੱਲ ਨਹੀਂ ਡਾਕਟਰ ਸਾਹਿਬ नहीं देखो ये तो काफ़ी पुराना ट्रीटमेंट है वर्ल्ड वाइड चल रहा है सर्टिफाइड साइंटिफिकली सर्टिफाइड ट्रीटमेंट हैद है। so, जिमें जिम्मे हर साइंस इवॉल्व कर रही है आई वी एफ भी बहुत सारिया चेंजेस और बहुत सारिया इनोवेशन नवी आ गई पे को ड्रगस होंगे इन इंपोर्टेंट नहीं होंगे सो डोजेस ज्यादा लगदियाँ से पेशेंट नई वी एफ अजक डोजज बहुत घट गई ने क्योंकि ड्रग बहुत ज्यादा इंपोर्टेंट आ गए जिन्हा का कोई ਪੇਸ਼ੈਂਟ ਨੂੰ ਨੁਕਸਾਨ ਵੀ ਨਹੀਂ ਹੈ ਲੋ ਡੋਸ ਜਾਂਦੀ ਹੈ ਨੁਕਸਾਨ ਵੀ ਨਹੀਂ ਹੈ ਤੇ ਦੂਸਰਾ ਕਲਚਰ ਮੀਡੀਆਜ਼ ਬਹੁਤ ਵਧੀਆ ਆ ਗਏ ਨੇ ਸੋ ਆਈਵੀਐਫ ਦਾ ਸਕਸੈਸ ਰੇਟ ਵੀ ਇਹਦੇ ਨਾਲ ਇੰਪਰੂਵ ਹੋ ਗਿਆ ਇਹ ਸਾਰੀਆਂ ਚੀਜ਼ਾਂ ਦੇ ਨਾਲ ਤੇ ਇਹ ਆਈਵੀਐਫ ਦਾ ਜਦੋਂ ਕੋਈ ਕਪਲ ਕਰਵਾ ਲੈਂਦਾ ਇਸ ਪ੍ਰੋਸੀਜਰ ਵਿੱਚ ਤੁਰਦਾ ਹੈ ਤੇ ਇੱਕ ਕਪਲ ਤੋਂ ਕਪਲ ਵੇਰੀ ਕਰਦਾ ਹੈ ਕਿ ਕਿਸ ਨੂੰ ਕਿੰਨਾ ਟਾਈਮ ਲੱਗੇਗਾ ਕਨਸੀਵ ਕਰਨ ਚ ਹਾਂ ਬਿਲਕੁਲ ਜੀ ਤਾਂ ਇਹ ਇਹ ਡਿਪੈਂਡ ਕਰਦਾ ਹੈ ਕਿ ਤੁਹਾਡੀ ਕੀ ਇੰਡੀਕੇਸ਼ਨ ਹੈ ਕਿਸ ਕਾਰਨ ਅਸੀਂ ਆਈਵੀਐਫ ਤੁਹਾਡਾ ਕਰ ਰਹੇ ਹਾਂ ਸੋ ਕਈਆਂ ਦੇ ਵਿੱਚ ਜਿਨ੍ਹਾਂ ਦੇ ਵਿੱਚ ਕੋਈ ਰੀਜ਼ਨ ਨੈਚੁਰਲੀ ਸਾਨੂੰ ਮਿਲਿਆ ਹੀ ਨਹੀਂ ਉਹਨਾਂ ਦੇ ਵਿੱਚ ਆਈਵੀਐਫ ਦੇ ਸਕਸੈਸ ਰੇਟ ਕਾਫੀ ਬੈਟਰ ਹੈ ਕਿਉਂਕਿ ਅਸੀਂ ਉਹੀ ਚੀਜ਼ ਬਾਹਰ ਕਰਕੇ ਅੰਦਰ ਪਾ ਰਹੇ ਹਾਂ ਐਸੇ ਜਿ ਕੋਈ ਰੀਜ਼ਨ ਅੰਦਰ ਕੋਈ ਹੋਰ ਪ੍ਰੋਬਲਮ ਨਹੀਂ ਸੀ ਸੋ ਉਹਨਾਂ ਦਾ ਸਕਸੈਸ ਰੇਟ ਨਾਰਮਲ ਜਿਹਦੇ ਵਿੱਚ ਕੋਈ ਪ੍ਰੋਬਲਮ ਹੈ ਯੂਟਰਸ 'ਚ ਕੋਈ ਫਾਈਬਰੋਇਡ ਹੈ ਕੋਈ ਲਾਈਨਿੰਗ ਇਸ਼ੂ ਹੈ ਐਗ ਦੀ ਪ੍ਰੋਬਲਮ ਹੈ ਉਹਨਾਂ ਨਾਲੋਂ ਆਬਵੀਅਸਲੀ ਉਹ ਵਾਲੇ ਕਪਲਸ ਦਾ ਸਕਸੈਸ ਰੇਟ ਆਈਵੀਐਫ 'ਚ ਜ਼ਿਆਦਾ ਹੈ ਇਸ ਦਾ ਸਕਸੈਸ ਰੇਟ ਕਿੰਨਾ ਹੈ ਫਿਰ ਤੁਹਾਡੇ ਪੇਸ਼ੈਂਟ ਦੇ ਹਿਸਾਬ ਨਾਲ ਅੱਜ ਤੱਕ ਜੋ ਵੀ ਤੁਹਾਡੇ ਕੋਲ ਪੇਸ਼ੇਖ ਦੇਖੋ ਜਦੋਂ ਆਈਵੀਐਫ ਸ਼ੁਰੂ ਹੋਇਆ ਸੀਗਾ ਤਾਂ 20 30% ਤੱਕ ਹੀ ਇਹਦਾ ਸਕਸੈਸ ਰੇਟ ਸੀ ਅੱਜ ਦੇ ਟਾਈਮ ਦੇ ਵਿੱਚ ਇਹ ਆਲਦੋ ਸਕਸੈਸ ਰੇਟ ਪੇਸ਼ੈਂਟ ਟੂ ਪੇਸ਼ੈਂਟ ਵੇਰੀ ਕਰਦਾ ਹੈ ਪਰ ਜੇ ਅਸੀਂ ਐਵਰੇਜ ਸਕਸੈਸ ਰੇਟ ਲਈਏ ਇੱਕ ਚੰਗੀ ਲਾਗਦਾ ਜਿੱਥੇ ਪੂਰਾ ਸਾਰਾ ਕੰਮ ਕੈਲੀਬ੍ਰੇਸ਼ਨ ਚ ਹੋ ਰਿਹਾ ਹੈ ਔਰ ਪੂਰਾ ਐਸ ਪਰ ਸਟੈਂਡਰਡਸ ਹੋ ਰਿਹਾ ਹੈ ਤਾਂ 70 ਤੋਂ 80% ਸਕਸੈਸ ਰੇਟ ਅਸੀਂ ਅੱਜ ਦੇ ਟਾਈਮ 'ਚ ਆਈਵੀਐਫ 'ਚ ਕੋਟ ਕਰ ਸਕਦੇ ਹਾਂ ਤੇ ਸਮਾਜ ਵਿੱਚ ਜਿਹੜੇ ਸਧਾਰਨ ਕੋਈ ਵੀ ਕਿਸੇ ਨੂੰ ਵੀ ਪ੍ਰੋਬਲਮ ਆ ਸਕਦੀ ਹੈ ਕਿ ਇੱਕ ਨਾਰਮਲ ਫੈਮਿਲੀ ਵੀ ਇਹਦਾ ਖਰਚਾ ਬੇਅਰ ਕਰ ਸਕਦੀ ਹੈ ਉਹ ਹੀ ਹੈ ਜੀ ਅੱਜਕੱਲ ਇਹ ਹੀ ਚੇਂਜ ਆਇਆ ਹੈ ਕਿ ਕਿਉਂਕਿ ਡਰਗਸ ਜਿਹੜੇ ਨੇ ਉਹ ਅੱਗੇ ਤਾਂ ਇਹਦੀ ਫੋਰਡੇਬਿਲਟੀ ਨਾਰਮਲ ਫੈਮਿਲੀ ਚ ਨਹੀਂ ਹੋ ਸਕਦੀ ਸੀ ਕਿਉਂਕਿ ਕੰਜ਼ਿਊਮੇਬਲ ਸਾਰਾ ਸਮਾਨ ਬਹੁਤ ਮਹਿੰਗਾ ਸੀ ਬਟ ਕਿਉਂਕਿ ਅਵੇਲੇਬਿਲਟੀ ਇੰਪਰੂਵ ਹੋ ਗਈ ਹੈ ਅਵੇਲੇਬਿਲਟੀ ਚੀਜ਼ਾਂ ਦੀ ਇੰਪਰੂਵ ਹੋਣ ਕਰਕੇ ਥੋੜਾ ਜਿਹਾ ਰੇਟ ਵੀ ਚੀਜ਼ਾਂ ਦਾ ਘਟਿਆ ਸੋ ਇਸ ਕਰਕੇ ਇਹਦੀ ਕੋਸਟ ਕਟਿੰਗ ਵੀ ਅਸੀਂ ਅੱਜਕੱਲ ਆਈਵੀਐਫ ਚ ਕਰਨ ਲੱਗ ਗਏ ਆ ਅੱਗੇ ਜਿਹੜਾ 5-6 ਲੱਖ ਤੋਂ ਥੱਲੇ ਆਈਵੀਐਫ ਹੁੰਦਾ ਹੀ ਨਹੀਂ ਸੀ ਅੱਜ ਕੱਲ ਅਸੀਂ ਲੱਖ ਤੋਂ ਲੱਖ ਰੁਪਏ ਤੋਂ ਇਹਦਾ ਜੇ ਚੰਗੀ ਸਟੈਂਡਰਡਾਈਜ਼ ਲਾਬ ਤੇ ਆਪਾਂ ਟ੍ਰੀਟਮੈਂਟ ਕਰਾਵਾਂਗੇ ਤਾਂ ਇੰਨੇ ਤੋਂ ਵੀ ਇਹਦਾ ਖਰਚਾ ਸ਼ੁਰੂ ਹੋ ਜਾਂਦਾ ਜਿਹੜਾ ਕਿ ਪੇਸ਼ੈਂਟ ਦੇ ਅਫੋਰਡੇਬਿਲਟੀ 'ਚ ਆ ਜਾਂਦਾ ਜਿਆਦਾ ਘੱਟ ਜਿਹੜੇ ਰੇਟਸ ਦੇ ਵਿੱਚ ਅਸੀਂ ਆਈਵੇਫ ਕਰਦੇ ਆ ਉਹਦੇ ਵਿੱਚ ਫਿਰ ਕੁਆਲਿਟੀ ਕੰਪਰੋਮਾਈਜ਼ ਹੁੰਦੀ ਹੈ सो क्वालिटी कॉम्प्रोमाइज़ होगी इफेक्ट पेशेंट पर ही आएगा सो so जिन्ना घट खर्चा किया वेस्ट ही जाएगा क्यों एफ की कॉस्ट इस करके ज्यादा क्योंकि ये जरा इंजैक्शन लगते हैं ये जरा मीडिया यूज होंगे यार चीज़ा कोई भी इंडियन मेड बहुत घट है ये सारा कुछ बारो आ so सो यार चीज़ा देसिक कोस्ट ही ज्यादा इस करके ट्रीटमेंट कोस्ट यदि ज़्यादा है ਔਰ ਇਸ ਟਰੀਟਮੈਂਟ ਤੋਂ ਪੈਦਾ ਹੋਣ ਵਾਲੇ ਬੱਚੇ ਦੀ ਹੈਲਥ ਨੂੰ ਲੈ ਕੇ ਕਿਸੇ ਤਰ੍ਹਾਂ ਦੀ ਕੋਈ ਚਿੰਤਾ ਨਹੀਂ ਹੁੰਦੀ ਬੱਚੇ ਬਿਲਕੁਲ ਨਾਰਮਲ ਹੁੰਦੇ ਆ ਜੈਨੇਟਿਕਲੀ ਬਿਲਕੁਲ ਨਾਰਮਲ ਹੁੰਦੇ ਆ ਬੱਚੇ ਔਰ ਇਹ ਅ ਅੱਜ ਤੋਂ ਨਹੀਂ ਪਤਾ ਨਹੀਂ ਕਿੰਨੇ ਮਿਲੀਅਨਸ ਆ ਬੱਚੇ ਆ ਹੁਣ ਤਾਂ ਆਈਵੀਐਫ ਦੇ ਥਰੂ ਵਰਲਡ ਵਾਈਡ ਹੋ ਚੁੱਕੇ ਆ ਸੋ ਇਹਦੇ ਵਿੱਚ ਕਿਤੇ ਵੀ ਕੋਈ ਵੀ ਕੋਈ ਵੀ ਸਟੱਡੀ ਇਹੋ ਜੀ ਕਿਤੇ ਵੀ ਅਕਲੀਮ ਨਹੀਂ ਕੀਤਾ ਗਿਆ ਕਿ ਆਈਵੀਐਫ ਵਾਲੇ ਬੱਚੇ ਨਾਰਮਲ ਨਹੀਂ ਹੁੰਦੇ ਬਿਲਕੁਲ ਐਬਸੋਲੂਟਲੀ ਨਾਰਮਲ ਬੱਚੇ ਹੁੰਦੇ ਆ ਤੇ ਇਸ ਨੂੰ ਜਦੋਂ ਅਸੀਂ ਡਾਇਗਨੋਸ ਕਰ ਲੈਂਦੇ ਆ ਤੇ ਕੋਈ ਦਵਾਈਆਂ ਦਾ ਕੋਈ ਮੈਡੀਕਲ ਪ੍ਰੋਸੀਜਰ ਪਹਿਲੇ ਦਵਾਈਆਂ ਦਾ ਚੱਲਦਾ ਹੈ ਕਿ ਫਿਰ ਡਾਇਰੈਕਟ ਅਸੀਂ ਹਸਪੀਟਲ ਦਾ ਪ੍ਰੋਸੀਜਰ ਹੀ ਸ਼ੁਰੂ ਕਰਦੇ ਆ। ਦੇਖੋ ਇਹਦੀ ਵਿੱਚ ਥੋੜੀ ਪ੍ਰੈਪਰੇਸ਼ਨ ਲੱਗਦੀ ਜਦੋਂ ਪੇਸ਼ੈਂਟ ਆਂਦਾ ਹੈ ਪਹਿਲਾਂ ਉਹਦੀ ਏਵੈਲੂਏਸ਼ਨ ਨੂੰ ਸਾਨੂੰ ਟਾਈਮ ਲੱਗਦਾ ਸੀ ਰੀਜ਼ਨ ਲੱਭਣ ਦੀ ਕੋਸ਼ਿਸ਼ ਕਰਦੇ ਆ ਕਿ ਕਿੱਥੇ ਰੀਜ਼ਨ ਹੈ ਫਿਰ ਉਹਦੀ ਇੰਡੀਕੇਸ਼ਨ ਦੇ ਹਿਸਾਬ ਨਾਲ ਉਹਦਾ ਟਰੀਟਮੈਂਟ ਚੱਲਦਾ। ਕਈ ਪੇਸ਼ੈਂਟਸ ਨੂੰ ਤਾਂ ਡਾਇਰੈਕਟਲੀ ਵੀ ਸਾਈਕਲ ਸ਼ੁਰੂ ਕਰ ਸਕਦੇ ਜਿੰਨਾ ਜੇ ਮੇਜਰ ਕੋਈ ਕਾਰਨ ਨਹੀਂ ਦਿਖ ਰਿਹਾ ਪਰ ਕਈਆਂ ਨੂੰ ਪ੍ਰੈਪਰੇਸ਼ਨ ਲੱਗਦੀ ਹੈ ਇਹਦੇ ਵਾਸਤੇ थोड़ा टाइम लग जाए जिन प्राइकल उन्होंने काबिल डॉक्टर गुरसिमरन धारीवाल जी ना उम्मीद जोड़े इत्थे आई मिलो रोडो अपना इलाज करवाओ मैं करन तो